ਨਹੀਂ, ਨਹੀਂ, ਨੱਚਣ ਦੋ। ਚਲੋ, ਚਲੋ, ਨੱਚੋ।
ਹਾਲੇਲੂਇਆ। ਇੱਧਰ ਵੇਖੋ। ਹਾਲੇਲੂਇਆ। ਹਾਲੇਲੂਇਆ। ਸੋ ਅੱਜ ਸ਼ਹਿਰ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਮੁੱਚੀ ਮਿਨਿਸਟਰੀਆਂ ਵੱਲੋਂ, ਸਮੁੱਚੀਆਂ ਜਥੇਬੰਦੀਆਂ ਵੱਲੋਂ ਅੱਜ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਅੱਜ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਦੀ ਸ਼ੋਭਾ ਯਾਤਰਾ ਹੈ। ਔਰ ਪੂਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੰਗਰਾਂ ਦੇ ਇੰਤਜ਼ਾਮ ਕੀਤੇ ਗਏ ਨੇ। ਸਾਰੇ ਭਾਈਚਾਰਿਆਂ ਵੱਲੋਂ, ਸਿੱਖ ਭਾਈਚਾਰੇ ਵੱਲੋਂ, ਹਿੰਦੂ ਭਾਈਚਾਰੇ ਵੱਲੋਂ, ਮੁਸਲਿਮ ਭਾਈਚਾਰੇ ਵੱਲੋਂ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਔਰ ਸਾਡੀਆਂ ਸਮੁੱਚੀਆਂ ਟੀਮਾਂ ਅੱਜ, ਸਮੁੱਚੀਆਂ ਕਲੀਸਿਆਵਾਂ ਅੱਜ ਧਾਰੀਵਾਲ 'ਚ ਪਹੁੰਚ ਰਹੀਆਂ ਨੇ। ਮਿਸ਼ਨ ਹਸਪੀਟਲ ਧਾਰੀਵਾਲ ਤੋਂ, ਮੈਕ ਰੋਬਟਾ ਹਸਪੀਟਲ ਤੋਂ ਇਹ ਸ਼ੋਭਾ ਯਾਤਰਾ ਸ਼ੁਰੂ ਹੋ ਕੇ ਔਰ ਲਿਟਲ ਫਲਾਵਰ ਤਰੀਜਾ ਨਗਰ ਪਹੁੰਚ ਰਹੀ ਆ। ਤਰੀਜਾ ਨਗਰ ਸਕੂਲ ਦੇ ਵਿੱਚ ਸਮਾਪਤੀ ਹੋਵੇਗੀ ਔਰ ਉਸ ਤੋਂ ਬਾਅਦ ਉਹ ਜਗ੍ਹਾ ਤੇ ਸਾਡੀਆਂ ਸੰਗਤਾਂ ਨੂੰ, ਜਿੰਨੇ ਵੀ ਸਾਡੇ ਸੇਵਾਦਾਰ, ਜਿੰਨੇ ਵੀ ਸਾਡੇ ਕ੍ਰਿਸਚਨ ਲੀਡਰ ਸਾਹਿਬ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਔਰ ਹਰ ਘਰ 'ਚ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਵੱਡੇ ਦਿਨ ਦੀ ਖੁਸ਼ੀ ਵਿੱਚ ਪੂਰੇ ਵਰਲਡ ਦੇ ਲਈ ਪ੍ਰਾਰਥਨਾ ਕੀਤੀ ਜਾ ਰਹੀ ਆ ਕਿ ਜਿਸ ਤਰ੍ਹਾਂ ਬਾਹਰ ਦੇ ਮੁਲਕਾਂ 'ਚ ਕਈ ਮੁਲਕਾਂ ਦੀਆਂ ਜੰਗਾਂ ਲੱਗੀਆਂ ਹੋਈਆਂ ਨੇ, ਸਾਡਾ ਕ੍ਰਿਸਚਨ ਧਰਮ, ਮਸੀਹ ਧਰਮ ਦੀ ਇਹ ਸੋਚ ਹੈ, ਇਹਦੀ ਸਿੱਖਿਆ ਹੈ ਕਿ ਅਸੀਂ ਸਭ ਜਾਣੇ ਰਲ ਮਿਲ ਕੇ ਤੇ ਅਮਨ ਸ਼ਾਂਤੀ ਨਾਲ, ਪਿਆਰ ਨਾਲ ਇਹ ਦਿਨ ਬਤੀਤ ਕਰੀਏ, ਆਪਣਾ ਜੀਵਨ ਬਤੀਤ ਕਰੀਏ। ਹਰ ਧਾਰਮਿਕ ਸਮਾਗਮ ਅਸੀਂ ਇਸੇ ਤਰ੍ਹਾਂ ਰਲ ਕੇ ਮਨਾਉਂਦੇ ਰਹੀਏ। ਸੋ ਮੈਂ ਮੀਡੀਆ ਦੇ ਜ਼ਰੀਏ ਅੱਜ ਕ੍ਰਿਸਚਨ ਯੁਵਾ ਮੋਰਚਾ ਪੰਜਾਬ ਵੱਲੋਂ ਸਮੁੱਚੀ ਮਨੁੱਖ ਜਾਤੀ ਨੂੰ, ਹਰ ਕਮਿਊਨਿਟੀ ਨੂੰ ਇਹ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਪ੍ਰਭੂ ਜੀ ਦੇ ਚਰਨਾਂ 'ਚ ਕਿ ਪ੍ਰਭੂ ਜੀ, ਨਵਾਂ ਸਾਲ ਸਾਡੇ ਮੁਲਕ ਦੀ ਤਰੱਕੀ ਤੇ ਬਿਹਤਰੀ ਵਾਸਤੇ ਹੋਵੇ ਤੇ ਸਾਰੀਆਂ ਕੌਮਾਂ ਰਲ ਮਿਲ ਕੇ ਸਾਰੇ ਧਾਰਮਿਕ ਸਮਾਗਮਾਂ ਨੂੰ ਇਸੇ ਤਰ੍ਹਾਂ ਮਨਾਉਂਦੀਆਂ ਰਹਿਣ।
ਦੇਖੋ ਜੀ, ਇਹ ਡਿਸਟ੍ਰਿਕਟ ਗੁਰਦਾਸਪੁਰ ਦੇ ਨਾਲ ਲੱਗਦੇ ਕਸਬਾ ਸ਼ਹਿਰ ਧਾਰੀਵਾਲ ਦੇ ਵਿੱਚ, ਬੱਸ ਸਟੈਂਡ ਦੇ ਵਿੱਚ ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਜਿਹੜੀ ਇੱਕ ਬੜੇ ਵੱਡੇ ਲੈਵਲ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਹੈ ਸ਼ਹਿਰ ਧਾਰੀਵਾਲ ਦੇ ਵਿੱਚ ਸਾਡੀਆਂ ਸਾਰੀਆਂ ਮਿਨਿਸਟਰੀਆਂ ਵੱਲੋਂ, ਸਾਲਵੇਸ਼ਨ ਆਰਮੀ, ਆਪਣੇ ਕੈਥੋਲਿਕ ਚਰਚ ਵੱਲੋਂ, ਜਿੰਨੀਆਂ ਵੀ ਸਾਡੀਆਂ ਮਸੀਹ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇੱਕ ਬੜੀ ਵੱਡੇ ਲੈਵਲ ਤੇ ਸ਼ੋਭਾ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਆ। ਉਹਦੇ ਨਾਲ ਅੱਜ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਅੱਜ ਕ੍ਰਿਸਚਨ ਯੁਵਾ ਮੋਰਚਾ ਵੱਲੋਂ ਤੇ ਸਾਡੀਆਂ ਸਾਰੀਆਂ ਮਸੀਹ ਜਥੇਬੰਦੀਆਂ ਵੱਲੋਂ ਅੱਜ ਪ੍ਰਭੂ ਯਿਸੂ ਮਸੀਹ ਜੀ ਦਾ ਇੱਥੇ ਆਪਾਂ ਇੱਕ ਛੋਟਾ ਜਿਹਾ ਫੰਕਸ਼ਨ ਰੱਖਿਆ ਵਾ ਤੇ ਉਹਦੇ ਨਾਲ ਆਪਾਂ ਸ਼ੋਭਾ ਯਾਤਰਾ ਦਾ ਜਿਹੜਾ ਵਾ ਉਹ ਸਵਾਗਤ ਵੀ ਕਰਾਂਗੇ। ਇਹਦੇ ਨਾਲ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਦੇਖੋ, ਜਿਹੜਾ ਕ੍ਰਿਸਮਸ ਸਾਡਾ ਤਿਉਹਾਰ ਆ, ਪ੍ਰਭੂ ਯਿਸੂ ਮਸੀਹ ਜੀ ਦਾ ਪਵਿੱਤਰ ਜਨਮ ਦਿਹਾੜਾ, ਇਹ ਬੜੀ ਸਾਨੂੰ ਮਾਣ ਵਾ, ਸਾਡੇ ਮਸੀਹ ਭਾਈਚਾਰੇ ਨੂੰ ਮਾਣ ਹੋਣਾ ਚਾਹੀਦਾ ਇਸ ਚੀਜ਼ ਤੇ ਕਿ ਇੱਕ ਇਹੋ ਹੀ ਇੱਕ ਇਹ ਤਿਉਹਾਰ ਆ ਜਿਹੜਾ ਪੂਰੇ ਵਰਲਡ ਦੇ ਵਿੱਚ ਜਿਹੜਾ ਇਹ ਮਨਾਇਆ ਜਾਂਦਾ ਵਾ ਜੀ।
ਅੱਜ ਬੜਾ ਖੁਸ਼ੀ ਦਾ ਦਿਨ ਆ ਕਿ ਅਸੀਂ ਸਾਰੇ ਰਲ ਮਿਲ ਕੇ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸੋ ਬੜਾ ਵੱਡਾ ਉਪਰਾਲਾ ਸੀਗਾ ਫਾਦਰ ਜੋਸ਼ ਪਡਿਆਟੀ ਦੇ ਵੱਲੋਂ ਕਿ ਸਾਰੀਆਂ ਮਿਸ਼ਨਾਂ ਨੂੰ ਨਾਲ ਲੈ ਕੇ, ਜਿਨ੍ਹਾਂ ਨੇ ਅੱਜ ਇੱਕ ਮਹਾ ਉਤਸਵ ਉਸਤਤ ਇੱਕ ਨਗਰ ਕੀਰਤਨ ਕੱਢਣ ਜਾ ਰਹੇ ਆ, ਜਿਨ੍ਹਾਂ ਦੇ welcome ਦੇ ਵਾਸਤੇ ਅਸੀਂ ਕ੍ਰਿਸਚਨ ਯੁਵਾ ਮੋਰਚਾ ਦੇ ਵੱਲੋਂ ਇੱਕ ਆਪਣਾ ਲੰਗਰ ਦਾ ਪ੍ਰਬੰਧ ਕੀਤਾ ਹੈ ਤੇ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਅਸੀਂ ਲੰਗਰ ਦਾ ਪ੍ਰੋਗਰਾਮ ਕੀਤਾ ਹੈ। ਸੋ ਮੇਰੇ ਵੱਲੋਂ, ਮੇਰੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਾਰੇ ਬਹੁਤ ਵੱਡਾ ਉਪਰਾਲਾ ਆ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਇਸ ਸ਼ੋਭਾ ਯਾਤਰਾ ਦੀ ਔਰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ। ਔਰ ਇਹ ਸਾਰੀਆਂ ਮਿਸ਼ਨਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਆ। ਸਾਡੇ ਫਾਦਰ, ਸਤਿਕਾਰ ਦੇ ਯੋਗ ਫਾਦਰ ਜੋਸ ਪਡਿਆਟੀ ਨੇ ਜੋ ਪਹਿਲ ਕਦਮੀ ਕੀਤੀ ਆ ਔਰ ਅਸੀਂ ਕ੍ਰਿਸਚਨ ਯੁਵਾ ਮੋਰਚਾ ਪੰਜਾਬ ਦੀ ਟੀਮ ਵੱਲੋਂ ਇੱਥੇ ਇਹ ਜਿਹੜਾ ਲੰਗਰ ਲਗਾਇਆ ਵਾ ਔਰ ਸ਼ੋਭਾ ਯਾਤਰਾ ਦਾ ਸਵਾਗਤ ਕਰਨਾ ਆ। ਔਰ ਬਹੁਤ ਖੁਸ਼ੀਆਂ ਭਰਾ ਦਿਹਾੜਾ ਕਿ ਸਾਡੇ ਪ੍ਰਧਾਨ ਜੀ ਦਾ ਅੱਜ ਜਨਮ ਦਿਨ ਵੀ ਸੀ ਔਰ ਉਸ ਦੀ ਖੁਸ਼ੀ ਵੀ ਅਸੀਂ ਇੱਥੇ ਸਾਂਝੀ ਕੀਤੀ ਆ। ਸੋ ਸਾਡੀਆਂ ਸਾਰੀਆਂ ਅਸੀਂ ਜਿਹੜਾ ਮਿਲ ਕੇ ਇਹ ਚੀਜ਼ ਵੱਡੇ ਲੈਵਲ ਤੇ ਮਨਾ ਰਹੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ। ਜੈ ਮਸੀਹ।
ਇਹ ਜੀ ਬੜਾ ਖੁਸ਼ੀ ਦਾ ਮਾਹੌਲ ਹੈ ਪੂਰੇ ਸ਼ਹਿਰ ਦੇ ਅੰਦਰ। ਸਾਰੇ ਡਿਨੋਮੀਨੇਸ਼ਨਸ, ਚਰਚਸ ਅਤੇ ਯੂਥ ਵਿੰਗਸ ਜਿਹੜੇ ਨੇ ਇਕੱਠੇ ਹੋ ਕੇ ਨੌਜਵਾਨ ਇਹ ਸਾਰਾ ਉਪਰਾਲਾ ਕਰ ਰਹੇ ਨੇ ਅਤੇ ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਅਤੇ ਹਮੇਸ਼ਾ ਇਹ ਪ੍ਰਾਰਥਨਾ ਕਰਦੇ ਹਾਂ ਕਿ ਸਾਡਾ ਸ਼ਹਿਰ, ਸਾਡਾ ਦੇਸ਼ ਜਿਹੜਾ ਹੈ ਉੱਨਤੀ ਕਰੇ, ਤਰੱਕੀ ਕਰੇ ਅਤੇ ਹਰ ਵਰਗ ਇਸ ਜਗ੍ਹਾ ਤੇ ਖੁਸ਼ੀ ਅਤੇ ਮੇਲ ਮਿਲਾਪ ਦੇ ਨਾਲ ਰਹੇ। ਸੋ ਇੱਕ ਵਾਰ ਫਿਰ ਅਸੀਂ ਸਾਰੇ ਚਰਚਸ ਵੱਲੋਂ ਅਤੇ BS foundation ਵੱਲੋਂ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਾਂ ਦਿੰਦੇ ਤੇ ਸਾਡੀ ਦੁਆ ਹੈ ਕਿ ਆਉਣ ਵਾਲਾ ਨਵਾਂ ਸਾਲ ਤੁਹਾਡੀ ਜ਼ਿੰਦਗੀਆਂ ਦੇ ਅੰਦਰ ਪ੍ਰਭੂ ਨਵੀਂ ਬਰਕਤ, ਨਵੀਆਂ ਤਰੱਕੀਆਂ, ਨਵੀਆਂ ਉੱਨਤੀਆਂ ਲੈ ਕੇ ਆਏ। ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇ।